ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਵਿੱਚ ਇਸ ਜਗ੍ਹਾ ਤੇ ਤੁਸੀਂ ਦੋ ਲੌਂਗ ਛੁਪਾ ਦੇਣੇ ਹਨ, ਤਾਂ ਵੇਖਿਓ ਤੁਹਾਡਾ ਘਰ ਖੁਸ਼ੀਆਂ ਤੇ ਪੈਸਿਆਂ ਦੇ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਵਾਰ ਤਾਂ ਆਪਣੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਲੈ ਕੇ ਮਨੁੱਖ ਇੱਕ ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਪਰ ਸਾਧ ਸੰਗਤ ਜੀ, ਅੱਜ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਸਿਰਫ ਤੇ ਸਿਰਫ ਪੈਸਿਆਂ ਨੂੰ ਹੀ ਲੈ ਕੇ ਕਰਾਂਗੇ। ਜਿਹੜੇ ਵੀ ਘਰਾਂ ਦੇ ਵਿੱਚ ਪੈਸਿਆਂ ਦੀ ਦਿੱਕਤ ਚੱਲ ਰਹੀ ਹੈ ਜਾਂ ਪ੍ਰੋਬਲਮ ਚੱਲ ਰਹੀ ਹੈ ਜਾਂ ਪੈਸਾ ਨਹੀਂ ਰੁਕਦਾ, ਤੇ ਜਾਂ ਫਿਰ ਸਾਧ ਸੰਗਤ ਜੀ ਉਹ ਜਿਹੜੇ ਮਨੁੱਖ ਹਨ ਬਹੁਤ ਜ਼ਿਆਦਾ ਮਿਹਨਤ ਕਰਦੇ ਹਨ ਪਰ ਘਰ ਦੇ ਵਿੱਚ ਪੈਸਾ ਫਿਰ ਵੀ ਨਹੀਂ ਰੁਕਦਾ। ਪੈਸਾ ਲੈ ਕੇ ਆਈਦਾ ਹੈ ਪਰ ਪਤਾ ਨਹੀਂ ਲੱਗਦਾ ਕਿੱਥੇ ਚਲਿਆ ਜਾਂਦਾ ਹੈ। ਕਹਿਣ ਦਾ ਭਾਵ ਹੈ ਪੈਸੇ ਦੀ ਉਹਨਾਂ ਦੇ ਘਰ ਵਿੱਚ ਬਰਕਤ ਹੀ ਨਹੀਂ ਰਹਿੰਦੀ। ਇਸੇ ਤਰ੍ਹਾਂ ਜੋ ਅਸੀਂ ਅੱਜ ਇੱਕ ਛੋਟਾ ਜਿਹਾ ਉਪਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ, ਤੁਹਾਡੇ ਘਰ ਦੀ ਇਸ ਨਾਲ ਜਿੰਨੀ ਵੀ ਪਰੇਸ਼ਾਨੀ ਹੋਵੇਗੀ, ਜੋ ਪੈਸਿਆਂ ਦੇ ਨਾਲ ਰਿਲੇਟਡ ਮੁਸ਼ਕਿਲ ਹੋਵੇਗੀ, ਉਹ ਹੱਲ ਹੋ ਜਾਵੇਗੀ। ਜੇਕਰ ਤੁਹਾਡੇ ਘਰ ਵਿੱਚ ਪੈਸੇ ਨੂੰ ਲੈ ਕੇ ਬਰਕਤ ਨਹੀਂ ਪੈਂਦੀ ਜਾਂ ਤੁਹਾਡੇ ਘਰ ਪੈਸਾ ਨਹੀਂ ਰੁਕਦਾ, ਤੁਹਾਡੇ ਘਰ ਵਿੱਚ ਬਰਕਤ ਪੈਣੀ ਵੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਜੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗੀ। ਇਸ ਲਈ ਤੁਹਾਡੇ ਅੱਗੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੁਸੀਂ ਜ਼ਰੂਰ ਸੁਣ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਇਸ ਤਰ੍ਹਾਂ ਆਖਦੇ ਹਨ ਜੀ ਕਿ ਕਈ ਵਾਰ ਆਪਣੇ ਨਾਲ ਐਦਾਂ ਹੁੰਦਾ ਹੈ, ਸਵੇਰ ਦੇ ਸਮੇਂ ਆਪਣਾ ਜਿਹੜਾ ਪਰਸ ਹੁੰਦਾ ਹੈ ਪੈਸਿਆਂ ਦੇ ਨਾਲ ਭਰਿਆ ਹੁੰਦਾ ਹੈ, ਪਰ ਸ਼ਾਮ ਤੱਕ ਉਹ ਪਰਸ ਹਮੇਸ਼ਾ ਖਾਲੀ ਹੋ ਜਾਂਦਾ ਹੈ। ਪਤਾ ਨਹੀਂ ਲੱਗਦਾ ਪੈਸਾ ਕਿੱਥੋਂ ਆਇਆ ਤੇ ਕਿੱਥੇ ਚਲਿਆ ਗਿਆ। ਜਿਸ ਘਰ ਦੇ ਵਿੱਚ ਇੱਕ ਹੀ ਮਨੁੱਖ ਕਮਾਉਣ ਵਾਲਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਕਿਸੇ ਚੀਜ਼ ਨੂੰ ਲੈ ਕੇ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਉਹ ਸੋਚਦਾ ਹੈ ਮੈਂ ਇੰਨੀ ਜ਼ਿਆਦਾ ਮਿਹਨਤ ਵੀ ਕਰਦਾ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕੰਮ ਦੇ ਵਿੱਚ ਜੁਟਿਆ ਵੀ ਰਹਿੰਦਾ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਘਰ ਦੇ ਖਰਚਿਆਂ ਨੂੰ ਸਭ ਕੁਝ ਮਿਲਾ ਕੇ ਬਿਲਕੁਲ ਪੂਰੀ ਨਹੀਂ ਪੈਂਦੀ। ਇਸੇ ਤਰ੍ਹਾਂ ਜੇਕਰ ਅੱਜ ਕੱਲ੍ਹ ਦੇ ਸਮੇਂ ਵਿੱਚ ਆਪਾਂ ਕਿਸੇ ਰਿਸ਼ਤੇਦਾਰ ਜਾਂ ਭੈਣ ਭਰਾ ਦੇ ਕੋਲੋਂ ਪੈਸਾ ਮੰਗਣ ਵੀ ਜਾਂਦੇ ਹਾਂ, ਕਦੇ ਵੀ ਤੁਸੀਂ ਵੇਖਿਆ ਹੋਵੇਗਾ ਕਿ ਕੋਈ ਵੀ ਕਿਸੇ ਦੀ ਮਦਦ ਕਰਕੇ ਰਾਜ਼ੀ ਨਹੀਂ। ਅੱਜ ਕੱਲ੍ਹ ਦੇ ਸਮੇਂ ਵਿੱਚ ਪੈਸਾ ਹੀ ਹਰ ਚੀਜ਼ ਨੂੰ ਲੈ ਕੇ ਤੇ ਪੈਸੇ ਦੀ ਹੀ ਪਾਵਰ ਹੈ। ਜਿਸ ਦੇ ਕੋਲ ਪੈਸਾ ਹੈ ਉਸ ਦੀ ਹੀ ਕਦਰ ਹੁੰਦੀ ਹੈ, ਜਿਸ ਦੇ ਕੋਲ ਪੈਸਾ ਨਹੀਂ ਹੈ ਉਹਦੀ ਕੋਈ ਕਦਰ ਵੀ ਨਹੀਂ ਕਰਦਾ। ਇਸੇ ਤਰ੍ਹਾਂ ਹੀ ਅੱਜ ਦੀ ਜੋ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ, ਇਸ ਦੇ ਵਿੱਚ ਤੁਸੀਂ ਆਪਣੇ ਹੀ ਘਰ ਦੇ ਵਿੱਚ ਦੋ ਲੌਂਗਾਂ ਨੂੰ ਇੱਕ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖਣਾ ਹੈ, ਜਿਸ ਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਪੈਸੇ ਦੇ ਰਿਲੇਟਡ ਜਿੰਨੀਆਂ ਵੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹੋਣਗੀਆਂ ਉਹ ਦੂਰ ਹੋ ਜਾਣਗੀਆਂ। ਤੇ ਪੈਸਾ ਜਿਸ ਦੇ ਕੋਲ ਹੈ ਅੱਜ ਕੱਲ੍ਹ ਦੇ ਸਮੇਂ ਵਿੱਚ ਉਸ ਦੇ ਘਰ ਵਿੱਚ ਹੀ ਸੁੱਖ ਸ਼ਾਂਤੀ ਹੈ। ਜਿਸ ਦੇ ਘਰ ਵਿੱਚ ਪੈਸਾ ਹੈ ਇਨਸਾਨ ਦੇ ਕੋਲ ਘਰ ਦੇ ਵਿੱਚ ਪੈਸਾ ਨਹੀਂ ਤੇ ਉਸ ਘਰ ਦੇ ਵਿੱਚ ਹਮੇਸ਼ਾ ਕਲੇਸ਼ ਚੱਲਦਾ ਹੀ ਰਹਿੰਦਾ ਹੈ, ਕਿਉਂਕਿ ਉਹ ਘਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕਰ ਸਕਦਾ, ਜਿਸ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਬਹੁਤ ਜ਼ਿਆਦਾ ਰਹਿੰਦਾ ਹੈ। ਜਿਸ ਤਰ੍ਹਾਂ ਕਿ ਜੇਕਰ ਤੁਹਾਡਾ ਇਸ ਉਪਾਅ ਨੂੰ ਤੁਸੀਂ ਕਰ ਲਓਗੇ ਤੇ ਕਿਸ ਤਰੀਕੇ ਨਾਲ ਕਰਨਾ ਹੈ, ਕਦੋਂ ਕਰਨਾ ਹੈ, ਕਿਸ ਸਮੇਂ ਕਰਨਾ ਹੈ, ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਉਹ ਤੁਸੀਂ ਦੋ ਲੌਂਗਾਂ ਦਾ ਕੀ ਕਰਨਾ ਹੈ, ਇੱਕ ਗੱਲ ਦਾ ਇਹੀ ਧਿਆਨ ਰੱਖਣਾ ਹੈ, ਜਿਹੜੇ ਤੁਸੀਂ ਲੌਂਗ ਲੈਣੇ ਹਨ ਉਪਾਅ ਕਰਨ ਦੇ ਲਈ, ਉਹ ਲੌਂਗ ਜਿਹੜੇ ਸਾਫ਼ ਸੁਥਰੇ ਤੇ ਬਿਲਕੁਲ ਹੀ ਪੂਰੇ ਹੋਣੇ ਚਾਹੀਦੇ ਹਨ, ਭਾਵ ਕਿ ਕੋਈ ਵੀ ਫੁੱਲ ਟੁੱਟਾ ਨਹੀਂ ਹੋਣਾ ਚਾਹੀਦਾ। ਫੁੱਲਾਂ ਤੋਂ ਬਗੈਰ ਵਾਲੇ ਲੌਂਗ ਤੁਸੀਂ ਨਹੀਂ ਲੈਣੇ, ਭਾਵ ਕਿ ਟੁੱਟੇ ਫੁੱਟੇ ਲੌਂਗ ਨਹੀਂ ਲੈਣੇ, ਕਿਉਂਕਿ ਜੇਕਰ ਤੁਸੀਂ ਟੁੱਟੇ ਹੋਏ ਫੁੱਲਾਂ ਤੋਂ ਬਿਨਾਂ ਵਾਲੇ ਲੌਂਗ ਵਰਤਦੇ ਹੋ, ਇਸ ਉਪਾਅ ਦਾ ਫਿਰ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇੱਕ ਬਹੁਤ ਹੀ ਜ਼ਿਆਦਾ ਸੌਖਾ ਤੇ ਸਿੰਪਲ ਉਪਾਅ ਹੈ। ਇਸ ਦੇ ਲਈ ਸਾਨੂੰ ਚਾਹੀਦਾ ਕੀ ਹੈ ਜੀ? ਦੋ ਗਿਣਤੀ ਦੇ ਲੌਂਗ ਚਾਹੀਦੇ ਹਨ। ਇੱਕ ਛੋਟਾ ਜਿਹਾ ਟੁਕੜਾ ਲਾਲ ਕੱਪੜੇ ਦਾ ਚਾਹੀਦਾ ਹੈ। ਜਿਹੜਾ ਲਾਲ ਕੱਪੜੇ ਦਾ ਟੁਕੜਾ ਹੈ ਉਹ ਓਨਾ ਕੁ ਲਓ ਜਿਸ ਦੇ ਵਿੱਚ ਤੁਸੀਂ ਲੌਂਗ ਨੂੰ ਲਪੇਟ ਸਕੋ। ਲਪੇਟਣ ਦੇ ਲਈ ਚਾਹੀਦਾ ਹੈ ਇੱਕ ਲਾਲ ਕੱਪੜਾ। ਸਿਰਫ ਇੰਨੀਆਂ ਹੀ ਚੀਜ਼ਾਂ ਚਾਹੀਦੀਆਂ ਹਨ ਸਾਨੂੰ। ਇਹ ਇੱਕ ਉਪਾਅ ਕਰਨ ਦੇ ਲਈ ਸਭ ਤੋਂ ਪਹਿਲਾਂ ਇੱਕ ਗੱਲ ਤੁਸੀਂ ਧਿਆਨ ਵਿੱਚ ਰੱਖਣੀ ਹੈ, ਖਾਸ ਕਰਕੇ ਇਹ ਕਿ ਜਦੋਂ ਤੁਸੀਂ ਇਸ ਲੌਂਗ ਨੂੰ ਉਪਾਅ ਨੂੰ ਕਰਨਾ ਹੈ, ਤੁਸੀਂ ਆਪਣੇ ਸਿਰਫ ਪਰਿਵਾਰ ਦੇ ਮੈਂਬਰ ਤੋਂ ਇਲਾਵਾ ਕਿਸੇ ਹੋਰ ਨੂੰ ਇਸ ਉਪਾਅ ਬਾਰੇ ਬਿਲਕੁਲ ਵੀ ਨਹੀਂ ਦੱਸਣਾ, ਨਾ ਹੀ ਕਿਸੇ ਨੂੰ ਪਤਾ ਲੱਗਣਾ ਚਾਹੀਦਾ ਹੈ ਕਿਸੇ ਹੋਰ ਨੂੰ ਕਿ ਤੁਸੀਂ ਵੀ ਘਰ ਦੇ ਵਿੱਚ ਕੋਈ ਉਪਾਅ ਕੀਤਾ ਹੈ। ਕਿਉਂਕਿ ਕੁਝ ਭੈਣਾਂ ਤੇ ਕੁਝ ਲੇਡੀਜ਼ ਦਾ ਸੁਭਾਅ ਇੱਦਾਂ ਦਾ ਹੁੰਦਾ ਹੈ, ਜਿੰਨਾ ਗੱਲ ਨੂੰ ਉਹ ਛੱਡਦੀਆਂ ਹੀ ਨਹੀਂ ਤੇ ਜਿੰਨਾ ਚਿਰ ਉਹ ਕਿਸੇ ਨੂੰ ਦੱਸ ਨਹੀਂ ਦਿੰਦੀਆਂ, ਓਨਾ ਚਿਰ ਉਹਨਾਂ ਨੂੰ ਚੈਨ ਨਹੀਂ ਆਉਂਦਾ। ਉਹਨਾਂ ਦੇ ਘਰ ਵਿੱਚ ਇਸ ਤਰ੍ਹਾਂ ਦੇ ਉਪਾਅ ਕਰਨ ਦੇ ਨਾਲ ਸਗੋਂ ਹੀ ਘਰ ਦੇ ਵਿੱਚ ਦਲਿੱਦਰਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਪਰ ਜਿਹੜੇ ਬਿਲਕੁਲ ਨਹੀਂ ਦੱਸਣਗੇ, ਉਹਨਾਂ ਦੇ ਘਰ ਦੀ ਦਲਿੱਦਰਤਾ ਦੂਰ ਹੋ ਜਾਵੇਗੀ। ਸਾਡੇ ਘਰ ਵਿੱਚ ਪਹਿਲਾਂ ਤੋਂ ਮਾਹੌਲ ਵਧੀਆ ਹੋ ਗਿਆ ਇਹ, ਜਿਸ ਤਰ੍ਹਾਂ ਕਿ ਉਹ ਦੱਸ ਦਿੰਦੇ ਹਨ ਕਿ ਉਹਨਾਂ ਨੂੰ ਇਸ ਉਪਾਅ ਦਾ ਜਿਹੜਾ ਹੈ ਫਲ ਹੈ ਉਹ ਮਿਲ ਚੁੱਕਾ ਹੈ। ਉਹ ਪੂਰਾ ਸਹੀ ਤਰੀਕੇ ਨਾਲ ਕਈਆਂ ਨੂੰ ਫਿਰ ਫਲ ਨਹੀਂ ਮਿਲਦਾ, ਜਿਸ ਕਰਕੇ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਸਾਨੂੰ ਇਸ ਉਪਾਅ ਨਾਲ ਕੋਈ ਫਾਇਦਾ ਨਹੀਂ ਹੋਇਆ। ਇਸ ਚੀਜ਼ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੈ, ਤੁਹਾਡੇ ਪਰਿਵਾਰ ਤੋਂ ਇਲਾਵਾ ਇਸ ਉਪਾਅ ਦੇ ਬਾਰੇ ਕਿਸੇ ਤੀਸਰੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇਸ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਦੋ ਲੌਂਗ ਲੈਣੇ ਹਨ ਜੋ ਕਿ ਪੂਰੇ ਹੀ ਸਾਬਤ ਹੋਣੇ ਚਾਹੀਦੇ ਹਨ, ਬਿਲਕੁਲ ਵੀ ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਤੁਸੀਂ ਇੱਕ ਥੋੜ੍ਹਾ ਜਿਹਾ ਲਾਲ ਕੱਪੜਾ ਲੈਣਾ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੱਡਾ ਲੈ ਲੈਂਦੇ ਹੋ, ਉਸ ਦੀ ਤੁਸੀਂ ਦੋ ਲੌਂਗਾਂ ਨੂੰ ਚੰਗੇ ਤਰੀਕੇ ਨਾਲ ਲਪੇਟ ਕੇ, ਤਾਂ ਕਿ ਉਹ ਕਿਸੇ ਨੂੰ ਦਿਖ ਨਾ ਸਕਣ, ਤੁਸੀਂ ਉਹਨਾਂ ਦੀ ਗੱਠ ਵੀ ਮਾਰ ਸਕਦੇ ਹੋ। ਜੇਕਰ ਕੱਪੜਾ ਛੋਟਾ ਹੈ, ਤੁਸੀਂ ਚੰਗੀ ਤਰ੍ਹਾਂ ਉਸ ਉੱਪਰ ਲਗਾ ਕੇ ਲੌਂਗਾਂ ਨੂੰ ਲਪੇਟ ਕੇ ਰੱਖ ਦੇਣਾ ਹੈ। ਲਪੇਟਣ ਤੋਂ ਬਾਅਦ ਇਹਨਾਂ ਲੌਂਗਾਂ ਨੂੰ ਆਪਣੇ ਘਰ ਵਿੱਚ ਉਸ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਦੀ ਨਿਗਾਹ ਨਾ ਪਵੇ, ਜਿਵੇਂ ਘਰ ਦੀ ਤਿਜੋਰੀ ਵਿੱਚ ਰੱਖ ਸਕਦੇ ਹੋ। ਘਰ ਦੀ ਤਿਜੋਰੀ ਵਿੱਚ ਰੱਖਣ ਦੇ ਨਾਲ ਫਿਰ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ।
ਜੇਕਰ ਉੱਥੇ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਘਰ ਦਾ ਜੋ ਕੀਮਤੀ ਸਮਾਨ ਜਿਸ ਜਗ੍ਹਾ ਤੇ ਉੱਪਰ ਪਿਆ ਹੋਇਆ ਹੈ, ਉਸ ਜਗ੍ਹਾ ਤੇ ਵੀ ਇਹ ਲਾਲ ਕੱਪੜੇ ਦੇ ਵਿੱਚ ਲੌਂਗ ਰੱਖ ਸਕਦੇ ਹੋ। ਉਹ ਅਸੀਂ ਜਿਹੜਾ ਹੁਣ ਲਾਲ ਕੱਪੜਾ ਤੇ ਲੌਂਗ ਰੱਖਿਆ ਹੈ, ਇਸ ਨੂੰ ਵਾਰ-ਵਾਰ ਕੱਢ ਕੇ ਬਿਲਕੁਲ ਵੀ ਨਹੀਂ ਵੇਖਣਾ, ਉੱਥੇ ਹੀ ਰੱਖ ਲਓ ਤੇ ਆਪਣੇ ਘਰ ਦੇ ਜਿੱਥੇ ਵੀ ਅਸੀਂ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਕਿ ਖਾਸ ਹੁੰਦੀਆਂ ਹਨ ਉੱਥੇ ਰੱਖਦੇ ਹੋ, ਉੱਥੇ ਇਸ ਚੀਜ਼ ਨੂੰ ਰੱਖ ਦਿਓ, ਕਿਉਂਕਿ ਇਸ ਨੂੰ ਇਹ ਕਿਸੇ ਵੀ ਕਿਉਂਕਿ ਇਹ ਕਿਸੇ ਦੇ ਨਜ਼ਰੀ ਨਹੀਂ ਪੈਣਾ ਚਾਹੀਦਾ। ਤੁਸੀਂ ਜਦੋਂ ਇਸ ਚੀਜ਼ ਨੂੰ ਰੱਖ ਦਿੰਦੇ ਹੋ, ਮੁੜ ਕੇ ਭੁੱਲ ਜਾਓ, ਇਸ ਦੇ ਮਨ ਦੇ ਵਿੱਚ ਵਾਰ-ਵਾਰ ਖਿਆਲ ਨਾ ਲੈ ਕੇ ਆਓ। ਅਸੀਂ ਜਿੱਥੇ ਵੀ ਲੌਂਗ ਰੱਖੇ ਹਨ, ਇਸ ਤਰ੍ਹਾਂ ਲੌਂਗ ਰੱਖਣ ਦੇ ਨਾਲ ਜਿਸ ਲਾਲ ਕੱਪੜੇ ਦੇ ਵਿੱਚ ਅਸੀਂ ਲੌਂਗ ਰੱਖੇ ਹਨ, ਜਿਵੇਂ ਲਾਲ ਕੱਪੜਾ ਮਾਤਾ ਲਕਸ਼ਮੀ ਨੂੰ ਪਸੰਦ ਹੈ, ਭਾਵ ਕਿ ਧਨ ਦੀ ਦੇਵੀ ਹੁੰਦੀ ਹੈ ਉਹ, ਜਿਹੜਾ ਲਾਲ ਕੱਪੜਾ ਅਸੀਂ ਰੱਖਿਆ ਹੈ ਲੌਂਗਾਂ ਦੇ ਵਿੱਚ, ਉਸ ਤੇ ਮਾਤਾ ਲਕਸ਼ਮੀ ਪ੍ਰਸੰਨ ਹੋ ਕੇ ਸਾਡੇ ਘਰ ਵਿੱਚ ਪੈਸੇ ਦੀ ਬਰਕਤ ਪਾਉਣੀ ਸ਼ੁਰੂ ਕਰ ਦੇਣਗੇ। ਸਾਡੇ ਘਰ ਦੇ ਵਿੱਚ ਫਿਰ ਜਿਹੜਾ ਪੈਸਾ ਹੈ ਉਹ ਰੁਕਣਾ ਸ਼ੁਰੂ ਹੋ ਜਾਵੇਗਾ। ਪੈਸੇ ਨੂੰ ਲੈ ਕੇ ਜਿੰਨੀਆਂ ਵੀ ਪ੍ਰੋਬਲਮਸ ਹਨ ਦੂਰ ਹੋ ਜਾਣਗੀਆਂ। ਤੁਹਾਡੇ ਘਰ ਵਿੱਚੋਂ ਦਲਿੱਦਰ ਖਤਮ ਹੋਵੇਗਾ, ਚਾਰਾਂ ਪਾਸਿਆਂ ਤੋਂ ਪੈਸਾ ਆਉਣ ਦਾ ਹੀਲਾ ਵਸੀਲਾ ਬਣ ਜਾਵੇਗਾ। ਜੇਕਰ ਕਾਫੀ ਸਮੇਂ ਤੋਂ ਜੌਬ ਨਹੀਂ ਸੀ ਲੱਗ ਰਹੀ, ਪਰ ਤੁਸੀਂ ਬਹੁਤ ਮਿਹਨਤ ਕਰ ਰਹੇ ਸੀ, ਉਸ ਦਾ ਵੀ ਫਲ ਮਿਲ ਜਾਵੇਗਾ। ਜਿਹੜੇ ਅਸੀਂ ਦੋ ਲੌਂਗ ਰੱਖੇ ਹਨ, ਲੌਂਗਾਂ ਦੇ ਵਿੱਚ ਐਸੀ ਸ਼ਕਤੀ ਹੁੰਦੀ ਹੈ ਕਿ ਇੱਕ ਚੁੰਬਕ ਦੀ ਤਰ੍ਹਾਂ ਧਨ ਨੂੰ ਆਪਣੇ ਵੱਲ ਖਿੱਚਦਾ ਹੈ, ਜਿਸ ਦੇ ਨਾਲ ਲੋਕ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹਨ, ਸਾਡੇ ਘਰ ਦੇ ਵਿੱਚ ਸੋਚਦੇ ਹਨ ਕਿ ਨੈਗੇਟਿਵ ਐਨਰਜੀ ਹੁੰਦੀ ਹੈ, ਉਹਨਾਂ ਨੂੰ ਵੀ ਆਪਣੇ ਘਰ ਵਿੱਚੋਂ ਬਾਹਰ ਕੱਢਣ ਲਈ ਇਹ ਲੌਂਗ ਇੰਨੀ ਸ਼ਕਤੀ ਰੱਖਦੇ ਹਨ ਕਿ ਸਾਰੀ ਨੈਗੇਟਿਵਿਟੀ ਨੂੰ ਆਪਣੇ ਵਿੱਚ ਖਿੱਚ ਲੈਂਦੇ ਹਨ। ਜਿਹੜਾ ਲਾਲ ਕੱਪੜਾ ਹੈ ਮਾਤਾ ਲਕਸ਼ਮੀ ਨੂੰ ਪ੍ਰਸੰਨ ਹੈ ਤੇ ਨਾਲ ਹੀ ਖੁਸ਼ ਕਰਦਾ ਹੈ, ਜਿਸ ਦੇ ਕਰਕੇ ਮਾਤਾ ਲਕਸ਼ਮੀ ਖੁਸ਼ ਹੁੰਦੀ ਹੈ, ਪੈਸੇ ਵਿੱਚ ਵਾਸ ਕਰਦੀ ਹੈ। ਜਿਹੜੇ ਦੋ ਲੌਂਗ ਹਨ ਨੈਗੇਟਿਵ ਐਨਰਜੀ ਨੂੰ ਵੀ ਦੂਰ ਕਰਦੇ ਹਨ, ਨਕਾਰਾਤਮਕ ਊਰਜਾ ਤੁਹਾਡੇ ਘਰ ਵਿੱਚੋਂ ਬਾਹਰ ਕੱਢਣ ਦੀ ਆਪਣੇ ਆਪ ਵਿੱਚ ਸਮਰੱਥਾ ਰੱਖਦੇ ਹਨ, ਧਨ ਨੂੰ ਆਪਣੇ ਵੱਲ ਖਿੱਚਣ ਦੀ ਸਮਰੱਥਾ ਰੱਖਦੇ ਹਨ। ਇਸ ਕਰਕੇ ਸਾਡੇ ਘਰ ਵਿੱਚ ਜਿਹੜਾ ਪੈਸਾ ਹੈ ਫਿਰ ਰੁਕਣਾ ਸ਼ੁਰੂ ਹੋ ਜਾਵੇਗਾ ਤੇ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਜਿੰਨੀਆਂ ਵੀ ਤੁਹਾਡੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਪੈਸੇ ਸੰਬੰਧੀ ਹਨ, ਸਾਰੀਆਂ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਇਹ ਮਨ ਦਾ ਵਹਿਮ ਹੈ ਕਿ ਇਹ ਵਹਿਮ ਭਰਮ ਹੁੰਦੇ ਹਨ। ਇਹ ਇੱਕ ਸਿੰਪਲ ਜਿਹਾ ਉਪਾਅ ਘਰ ਦੇ ਵਿੱਚ ਹੀ ਚੀਜ਼ਾਂ ਲੈ ਕੇ ਆਪਣੇ ਹੀ ਫਾਇਦੇ ਲਈ ਸਾਨੂੰ ਕਰਕੇ ਵੇਖਣਾ ਚਾਹੀਦਾ ਹੈ, ਕਿਉਂਕਿ ਕਈ ਅਜਿਹੀਆਂ ਚੀਜ਼ਾਂ ਕੁਦਰਤ ਨੇ ਬਣਾਈਆਂ ਹਨ ਜੋ ਹਰ ਇੱਕ ਆਪੋ ਆਪਣੀ ਐਨਰਜੀ ਨੂੰ ਛੱਡਦੀਆਂ ਹਨ। ਤੇ ਇਹ ਕੋਈ ਟੂਣਾ ਟੋਟਕਾ ਨਹੀਂ, ਇਹਨਾਂ ਕੁਦਰਤੀ ਚੀਜ਼ਾਂ ਦੇ ਨਾਲ ਸਾਡੇ ਬਜ਼ੁਰਗ ਵੀ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਉਂਦੇ ਸਨ ਤੇ ਵੱਧ ਤੋਂ ਵੱਧ ਇਹਨਾਂ ਉਪਾਵਾਂ ਨੂੰ ਵੀ ਕਰਦੇ ਸਨ ਤੇ gurbani ਦੇ ਨਾਲ ਵੀ ਜੁੜਦੇ ਸਨ। ਵੱਧ ਤੋਂ ਵੱਧ gurbani ਦਾ ਜਾਪ ਵੀ ਕਰਨਾ ਚਾਹੀਦਾ ਹੈ। ਇਹ ਉਪਾਅ ਬੰਦਿਆਂ ਦੇ ਲਈ ਹਨ, ਉਹਨਾਂ ਮਨੁੱਖਾਂ ਦੇ ਲਈ ਹਨ ਜੋ ਹਰ ਪਾਸਿਓਂ ਥੱਕ ਹਾਰ ਚੁੱਕੇ ਹੁੰਦੇ ਹਨ ਤੇ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ ਤਾਂ ਕਿ ਉਹਨਾਂ ਦਾ ਦਰਦ ਘੱਟ ਹੋ ਜਾਵੇ।
ਉਹਨਾਂ ਦੀਆਂ ਤਕਲੀਫਾਂ ਦਾ ਉਹਨਾਂ ਨੂੰ ਹੱਲ ਮਿਲ ਜਾਵੇ, ਜਿਸ ਦੇ ਨਾਲ ਇਹਨਾਂ ਵਰਗੀਆਂ ਪਰੇਸ਼ਾਨੀਆਂ ਤੋਂ ਉਹਨਾਂ ਦਾ ਹੁਣ ਖਹਿੜਾ ਛੁੱਟ ਜਾਵੇ। ਤੇ ਪੈਸੇ ਸੰਬੰਧੀ ਬਹੁਤ ਹੀ ਐਸੀਆਂ ਪਰੇਸ਼ਾਨੀਆਂ ਹੁੰਦੀਆਂ ਹਨ ਕਿ ਜਿਹੜਾ ਵਿਅਕਤੀ ਇਕੱਲਾ ਹੀ ਕਮਾਉਣ ਵਾਲਾ ਹੋਵੇ, ਉਸ ਨੂੰ ਤਾਂ ਵੈਸੇ ਹੀ ਬੜੀਆਂ ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ ਹਨ। ਜੇਕਰ ਇਹ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਸਾਡੀਆਂ ਐਡੀਆਂ ਵੱਡੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਹੈ ਤਾਂ ਸਾਨੂੰ ਕਰਕੇ ਵੇਖ ਲੈਣਾ ਚਾਹੀਦਾ ਹੈ। ਨਾਲ ਹੀ ਨਾਲ ਸਾਧ ਸੰਗਤ ਜੀ, ਤੁਸੀਂ ਬਾਣੀ ਦਾ ਖਹਿੜਾ ਕਦੇ ਵੀ ਨਹੀਂ ਛੱਡਣਾ। gurbani ਜੇਕਰ ਪੜ੍ਹਦੇ ਹੋ ਤੇ ਆਪਣਾ ਨੇਮ ਤੁਸੀਂ ਹੋਰ ਵਧਾ ਲੈਣਾ ਹੈ, ਜਿਸ ਦੇ ਨਾਲ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਹੋ ਜਾਣਗੇ ਤੇ ਕਿਰਪਾ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਤੇ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।